ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਹ ਜਿਵੇਂ ਆਪਾਂ ਦੇਖ ਸਕਦੇ ਹਾਂ, ਇਸ ਝੋਨੇ ਦੇ ਵਿੱਚ sheathe blight ਆ ਚੁੱਕਿਆ ਮੁੱਢਾਂ ਦੇ ਉੱਪਰ, ਅੰਦਰਲੇ ਪਾਸੇ ਵੀ ਤੇ ਇੱਧਰ ਵੀ। ਤੇ ਇਹਦਾ ਕਾਰਨ ਜਿਵੇਂ ਆਪਾਂ ਪਹਿਲਾਂ ਪਿੱਛੇ ਇੱਕ ਵੀਡੀਓ 'ਚ ਡਿਸਕਸ ਕੀਤਾ ਬਈ ਝੋਨੇ ਨੂੰ ਆਪਾਂ ਸੁਕਾ ਸੁਕਾ ਕੇ ਪਾਣੀ ਲਾਈਏ ਤਾਂ ਇਹੋ ਜਿਹੀ ਸਮੱਸਿਆ ਨਹੀਂ ਆਉਂਦੀ। ਤੇ ਇਹ ਉਹ ਝੋਨਾ ਹੈ ਜਿੱਥੇ ਪਾਣੀ ਸੁਕਾਇਆ ਨਹੀਂ ਗਿਆ ਤੇ ਜਿਹਦਾ ਖਮਿਆਜਾ sheathe blight ਦੇ ਰੂਪ ਦੇ ਵਿੱਚ ਆਪਣੇ ਸਾਹਮਣੇ ਆ ਗਿਆ। ਇਹ 'ਤੇ ਵੀ ਚੱਲ ਰਿਹਾ ਰੋਗ ਹੈਗਾ ਲੈੜੀਆਂ ਦੇ ਵਿੱਚ, ਇਹ ਇੱਧਰ ਵੀ ਪੈ ਚੁੱਕਿਆ। ਰਾਜ਼ੁਨਸ਼ੀਆ ਸੁਲਾਣੀ ਨਾਂ ਦੀ ਉੱਲੀ ਹੈ ਜਿਸ ਦੇ ਕਰਕੇ ਇਹ ਰੋਗ ਆਇਆ। ਤੇ ਇਹਦੇ ਆਉਣ ਦੇ ਕਾਰਨਾਂ ਦੇ ਵਿੱਚ ਤਿੰਨ ਪ੍ਰਮੁੱਖ ਕਾਰਨ ਇਹਦੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਉਂਦਾ ਜ਼ਿਆਦਾ ਹਿਊਮਿਡਿਟੀ, ਨਮੀ ਹੋਣਾ, ਪਾਣੀ ਲਗਾਤਾਰ ਖੜ੍ਹਾ ਰੱਖਣਾ, ਜ਼ਿਆਦਾ ਲਾਉਣਾ ਅਤੇ ਵਾਹਣ ਦਾ ਨਾ ਸੁਕਾਉਣਾ। ਅਤੇ ਇੱਕ ਕਾਰਨ ਇਹਦੇ 'ਚ ਹੈ ਵੀ ਯੂਰੀਏ ਦੀ ਡੋਜ਼ ਜ਼ਿਆਦਾ ਪਾਈ ਜਾਣਾ। ਅਤੇ ਇੱਕ ਇਹਦਾ ਕਾਰਨ ਹੈਗਾ ਵੀ ਤਾਪਮਾਨ ਜਦੋਂ 28 ਤੋਂ 32 ਡਿਗਰੀ ਸੈਲਸੀਅਸ ਦੇ ਵਿਚਕਾਰ ਤਾਪਮਾਨ ਹੋਵੇ, ਜਿਵੇਂ ਅੱਜ ਕੱਲ੍ਹ ਚੱਲ ਰਹੇ ਨੇ, ਅਤੇ ਉਹਦੇ ਵਿੱਚ ਜ਼ਿਆਦਾ ਨਮੀ ਹੋ ਜਾਣਾ, ਤਾਂ ਇਹਨਾਂ ਕਾਰਨਾਂ ਕਰਕੇ ਇਹ ਪੈਂਦੀ ਹੈ। ਆਪਣਾ ਝੋਨਾ ਹੈ ਇੱਧਰ, ਇਹ ਸੱਥ ਪਾਣੀ ਸੁਕਾਇਆ ਹੋਇਆ ਆਪਾਂ ਨੇ, ਪਾਣੀ ਹੈ ਨਹੀਂ ਗਾ ਜਮਾਂ। ਅਤੇ ਇਹ ਸੱਥ ਆਪਾਂ ਪਾਣੀ ਲਾ ਰਹੇ ਹਾਂ, ਅੱਜ ਪਾਣੀ ਛੱਡਿਆ ਹੋਇਆ ਅਤੇ ਪਾਣੀ ਇਹਨੂੰ ਸੁਕਾ ਸੁਕਾ ਕੇ ਲਾਇਆ, ਅੱਜ ਇਹ 'ਚ ਪਾਣੀ ਲਾਇਆ। ਹੁਣ ਇਸ ਤੋਂ ਬਾਅਦ ਆਪਾਂ 4-5 ਦਿਨ ਦੇ ਵਕਫੇ ਤੋਂ ਬਾਅਦ ਜਦੋਂ ਇਹ ਪਾਣੀ ਜਮਾਂ ਜੀਰ ਗਿਆ ਅਤੇ ਵਾਹਣ ਸੁੱਕ ਗਿਆ, ਫਿਰ ਆਪਾਂ ਇਸ ਨੂੰ ਦੁਬਾਰਾ ਭਰਾਂਗੇ। ਅਤੇ ਜੇਕਰ ਆਪਾਂ ਹੇਠੋਂ ਵੀ ਝੋਨੇ ਦੇ ਮੁੱਢ ਦੇਖੀਏ, ਆਹ ਜਿਵੇਂ ਇੱਧਰ ਪਾਣੀ ਛੱਡਿਆ ਹੋਇਆ ਅਤੇ ਆਹ ਜਿਵੇਂ ਆਹ ਹੈ ਆਪਣਾ ਜਮਾਂ ਸਾਫ਼ ਹੈ ਵਿੱਚੋਂ, ਆਹ ਵਿੱਚੋਂ ਵੀ ਬਿਲਕੁਲ ਸਾਫ਼ ਹੈ ਇਹ। ਹੁਣ ਇਹਦਾ ਪਾਣੀ ਜੀਰ ਗਿਆ, ਹਲੇ ਇਹਦੇ ਵਿੱਚ ਆਪਾਂ ਪਾਣੀ 2 ਦਿਨ ਹਲੇ ਹੋਰ ਨਹੀਂ ਲਾਉਂਦੇ, ਉਦੋਂ ਬਾਅਦ ਲਾਵਾਂਗੇ। ਜਿਵੇਂ ਆਪਾਂ ਖੋਲ੍ਹ ਕੇ ਦੇਖੀਏ ਆਪਾਂ ਮੁੱਢ, ਤੇ ਸਾਫ਼ ਪਿਆ ਇਹ ਝੋਨਾ ਆਪਣਾ ਜਮਾਂ, ਆਹ ਦੇਖੋ ਬਿਲਕੁਲ। ਬਾਕੀ ਇਸੇ ਬਾਬਤ ਆਪਾਂ ਦੋ ਵੀਡੀਓਜ਼ ਪਹਿਲਾਂ ਹੋਰ ਅਪਲੋਡ ਕਰ ਚੁੱਕੇ ਹਾਂ ਸੁਕਾ ਸੁਕਾ ਕੇ ਪਾਣੀ ਲਾਉਣ ਸੰਬੰਧੀ, ਅਤੇ ਇਹਦੇ ਨਾਲ ਕਾਫੀ ਸਾਰੇ ਆਪਾਂ ਨੂੰ, ਆਪਣੇ ਵਾਤਾਵਰਨ ਨੂੰ, ਜ਼ਮੀਨ ਨੂੰ, ਪੰਜਾਬ ਨੂੰ ਫਾਇਦੇ ਹੁੰਦੇ ਨੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।